ਵਿੱਚੋਂ ਵਿੱਚੋਂ ਕੋਈ ਸੁਣਾ ਦੇ।
ਦਾ ਦਿਨ ਪਤਾ ਉਹ ਵੀ ਦਾ ਟਾਟਾ ਬੋਤਾ ਤੂ ਤੂ ਟੋਬੇ ਦੀ ਤੋਨ ਤੇ ਪੁੱਤ ਤੋਨ ਬੜਾ ਉਹ ਆ।
ਹਾਂ, ਗੁਰੂ ਗੁਰੂ ਗੋਬਿੰਦ ਸਿੰਘ ਜੀ ਕੌਣ ਆ ਤੇ ਉਹਨਾਂ ਦੇ ਪੁੱਤਰ ਕੌਣ ਕੌਣ ਆ? ਚੱਲ ਬੋਲ ਬੋਲ।
ਉਹ ਤੂ ਤੂ ਦੋ ਪੁੱਤ ਉਹ ਆ ਤਾ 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 ਤਾ।
ਸਾਹਿਬਜ਼ਾਦਾ ਦਾ ਆ ਗਏ।
ਹੂੰ ਤੂ ਤੂ ਟੋਬੇ
ਨਹੀਂ, ਸਾਹਿਬਜ਼ਾਦਿਆਂ ਦੇ ਨਾਂ ਕਿ- ਕਿੰਨੇ ਸਾਹਿਬਜ਼ਾਦੇ ਸੀ?
ਦਾ ਤੋ ਤੇ ਆ।
ਹੈਂ?
ਓਏ।
ਟੋਟਾ ਉਹ ਬਾਲਾ ਚਾਰ ਮੈਡਮ ਬਾਲਾ ਮੈਡਮ ਮੇਰੇ ਮੇਰੇ ਭਾਈ ਆ। ਨਹੀਂ ਨਹੀਂ, ਉਹ ਦੋਨੇ ਮੇਰਾ ਪਾਇਆ ਮੇਰੇ ਬਾਲਾ ਭਾਈ, ਮੈਂ ਵੀ ਟੋਟਾ ਪਾਈ ਮੈਂ ਬਾਲਾ ਹੋਇਆ ਭਾਈ ਆ। ਉਹ ਤੋਂ ਟੂਟੂ ਟੇਟ ਉਹ ਆ ਟੂਟੂ ਟੋ ਟੇਟ ਤਮ ਤੇ ਟੂਟੂ ਟੇਟ ਉਹ ਆ ਪਤਾ ਹੀ ਆ ਟੂਟੂ ਟੇਟ ਚਾਲਾ ਨਹੀਂ ਮਾਰ ਇਹ ਵੀ ਇਹ ਆਏ ਦਾਤਾ ਇਹ ਤੇ ਟੋਟੇ ਕਾਕੇ ਨੂੰ ਬਟਨਾ ਨਹੀਂ ਚਾਏ ਨੂੰ ਐ ਟੂਟੂ ਟੋਪੇ ਨੇ ਕਾਕੇ ਨੂੰ ਐ ਮਾਰਿਆ ਮੰਨਾ ਟੁੱਟਾ ਚਾਲੋ ਮੇ ਨੋ ਕਾਕੇ ਨੂੰ ਦੀ ਬਾਣਾ ਲਾਮਾ ਦੀਦੀ ਟੈਪ ਬਾ ਤਾਂ ਮੈਨੂੰ ਬਾਲ ਤਾਲ ਚੇਤੂ ਨੂੰ ਬਾਲ ਪੱਤੇ ਨੂੰ ਦੀ ਬਾਣਾ ਇਹੀ ਗੱਲ ਆ।
ਗੁਰੂ ਸਿੱਖ, ਹਾਂ, ਸਮਝੇ ਸਮਝੇ ਅਸੀਂ ਸਮਝੇ। ਤੇ ਹੁਣ ਨਾਮ ਦੱਸ।
ਦਾ ਪ ਪ ਤਦ
ਚੱਲ। ਕੋਈ ਦੱਸ ਦੇ ਸਾਹਿਬਜ਼ਾਦਿਆਂ ਦਾ ਨਾਮ।
ਤੈਨੂੰ ਪਤਾ ਨਹੀਂ।
ਲੈਣੋ ਵਾਰ ਨਾ ਦੱਸ ਭਾਵੇਂ।
ਤਾਂ ਮੇਰਾ ਉਹ ਆ ਤੀਰੀ ਦਾ ਪਾਲਾ ਪਾਲਾ ਉਹ ਆ ਨਾ ਪਾਲਾ ਪੇਤਾ ਪਾਲਾ ਪਤਾ ਪਤਾ ਪਾਤਾ ਪਤਾ ਮੁੰਡਾ ਆ ਮੁੰਡਾ ਨਾਮ ਆ ਤੀਰੀ ਟੈਪ ਸੁਣ।
ਚੱਲ ਬੋਲ। ਕਿਹੜਾ? ਉਹ ਭਰਾਵਾ ਨੂੰ ਸਾਹਿਬਜ਼ਾਦੇ ਦਾ ਨਾਮ ਪੁੱਛਿਆ।
ਨਾ ਨਾ, ਇੱਧਰ ਨੂੰ ਹੋ ਜਾ।
ਦਾਦੇ ਟੈਪ ਦਾ ਤਾਂ ਤੈਨੂੰ ਨਹੀਂ ਪਤਾ, ਟੈਪ ਦਾ ਤਾਂ ਉਹ ਆ ਤੇ ਟੈਪ ਦਾ ਤਾਂ ਤੀ ਤਿੰਨ।
ਹਾਂ, ਸਾਹਿਬਜ਼ਾਦਾ ਅਜੀਤ ਸਿੰਘ।
ਹਾਂ, ਸਾਹਿਬਜ਼ਾਦਾ ਅਜੀਤ ਸਿੰਘ।
ਹਾਂ,
ਹਾਂ, ਦੂਜੇ।
ਅੱਗੇ ਦੂਸਰੇ ਸਾਹਿਬਜ਼ਾਦੇ?
ਤੂੰ ਤੇ ਨਾਮ ਆ ਤੂੰ ਤਿੰਨ ਪੁੱਤੇ ਤੋਂ ਪੂਜਾ ਦੀ ਤਿੰਨ ਚੁੱਤੇ ਬਾਈ ਪਾਲਾ ਤਾਮ ਟੋਟਾ ਤੀਰੀ ਤੇ ਸਾਤਾ
ਓਏ।
ਜੁਝਾਰ ਸਿੰਘ।
ਦਾ ਦਿਨ
ਹਾਂ, ਜੁਝਾਰ ਸਿੰਘ।
ਹਾਂ, ਤੀਜੇ?
ਤੀਜੇ ਦਾ।
ਟੋਟੇ
ਤੀਜੇ ਦਾ।
ਤੀਜੇ ਸਾਹਿਬਜ਼ਾਦੇ ਦਾ ਨਾਮ?
ਉਹ ਆ ਨਾਮ ਦੋ ਪੁੱਤ ਤੇ ਪੁੱਤ ਪੂਜਾ ਤੀ ਤੋਲਾ ਬਾਤ ਤੋਲਾ ਬਾਤ
ਜੋਰਾਵਰ।
ਇੱਕ ਰਹਿ ਗਿਆ।
ਤੇ ਫ- ਚੌਥੇ ਚੌਥੇ ਸਾਹਿਬਜ਼ਾਦੇ ਦਾ ਨਾਂ ਕੀ ਹੈ?
ਇੱਕ ਇੱਕ ਰਹਿ ਗਿਆ।
ਟੋਟੇ ਤੀ ਟੈਪ ਦਾ ਟੇਟ
ਫਤਿਹ ਸਿੰਘ।
ਫਤਿਹ ਸਿੰਘ।
ਫਤਿਹ ਸਿੰਘ।
ਬਾਤੇ ਦਿਨ ਉਹ ਆਇਆ ਕਾਕਾ ਬਾਤੇ ਦਿਨ ਉਹ ਬਾਤੇ ਹਾਂ ਬਟ ਉਹ ਦਾਤੀ ਕੌਣ ਤੈਨੂੰ ਪਤਾ
ਹਾਂ, ਸਾਹਿਬਜ਼ਾਦਾ ਫਤਿਹ ਸਿੰਘ।
ਦਾਦੀ, ਹਾਂ, ਦਾਦੀ ਕੌਣ?
ਦਾਤੀ ਕੌਣ
ਦਾਦੀ, ਦਾਦੀ ਦਾ ਨਾਂ ਕੀ ਹੈ?
ਦਾਦੀ ਮਾਤਾ।
ਦਾਤੋ
ਦੱਸ ਦੱਸ ਹੱਸੀ ਨਾ।
ਹਾਂ, ਤੂੰ ਹੀ ਦੱਸ ਤੇ ਦਾਦੀ ਦਾ ਨਾਂ ਦੱਸ।
ਦਾਤੀ ਦਾਲ ਏ ਆ ਦਾਤੀ ਦੀ ਦਾਤੀ ਦਾਤੀ ਏ ਤੋਈ ਦਾਤੀ ਆ ਤੋ ਦਾਤੀ ਏ ਦੇ ਦਾਤੀ
ਹਾਂ, ਮਾਤਾ ਜੀ, ਮਾਤਾ ਜੀ, ਠੰਡ ਜੀ ਲੱਗਦੀ ਆ, ਕੋਈ ਗੱਲ
ਆ ਇਹਦਾ ਇਹਦਾ ਗਾਣਾ ਇਹਦਾ ਮਾਤਾ।
ਦੰਦ ਉਹ ਬਾਤਾਈ
ਸੁਣਾ ਦਿਓ।
ਕਰਮ ਜੀ।
ਬੋਟਾਓ
ਗਰਮ ਜੀ। ਉਹ ਦਾਦੀ ਦਾ ਨਾਂ ਕੀ ਸੀਗਾ?
ਹਾਂ, ਦਾਦੀ ਜੀ ਦਾ ਨਾਮ ਤਾਂ ਦੱਸ।
ਦਾਤੀ ਆ ਇਹਨਾਂ ਨਾ ਪੂਜਾ।
ਮਾਤਾ ਮਾਤਾ ਗੁ ਹਾਂ, ਮਾਤਾ
ਬਾ ਦੂਰ ਤਿੰਨ।
ਆ ਗੁਰੂ।
ਗੁਜਰ ਕੌਰ।
ਹਾਂ, ਉਹ ਤੇ ਐ ਦਿੱਤੀਆ ਦੰਤ ਮਾਮਾ ਦੰਤ ਦਾੜ ਐ ਦੇ ਦੂਧ ਦੇ ਦਾਤੀ ਤੇ ਐ ਦਾਤਾ
ਚੱਲ ਅਰਸ਼, ਅਰਸ਼ ਗੱਲ ਸੁਣ।
ਹੂੰ।
ਦਾੜੋ ਐ ਬੋਡ ਦਾੜੋ ਤੇ ਦੂਧ ਦੇ ਤੇ ਮਾਂ ਨੂੰ ਦੀ ਦੰਦ ਦਾਤੇ, ਤੇਰੀ ਮਾਂ ਨੂੰ ਬਾਲ, ਤੇਰੀ ਭੈਣ ਨੂੰ ਬਾਲ, ਤਾਰੇ ਤਾਰੇ ਨੂੰ ਮਾਂ ਨੂੰ ਬਾਤ ਬੇਟੀ ਹੋਇਆ।
ਹੂੰ। ਹੂੰ। ਹੂੰ।
ਉਹ ਐ ਦਿੱਤਾ ਦੋ ਦੂਧੂ ਦੇ ਤੇ ਤੇ ਵਾਲਾ ਦੂਧ ਤੀ ਦਾ ਵਾਲਾ ਤਾਰੇ ਆਏ ਆ ਡੱਟ ਨਹੀਂ ਮਾਰੇ ਦੂਨ ਤਿੰਨ ਬਾਰ ਮੈਂ ਤਿੰਨ ਮਾਰੇ ਤਾ ਤਾ ਤਿੰਨ ਬਾਟੋ ਤੀ ਦਾ ਬਾਲੋ ਬਾਪਾ ਬਾਬਾ ਨਹੀਂ ਨਹੀਂ ਇਹ ਬਾਲੋ
ਨਹੀਂ, ਸ੍ਰੀ ਸਾਹਿਬ ਹਾਂ ਪਾਉਣਾ ਚਾਹੀਦਾ ਹੈ। ਸਾਡੇ ਵਾਸਤੇ ਉਹਨਾਂ ਨੇ ਕੁਰਬਾਨੀਆਂ ਕੀਤੀਆਂ।
ਯਾ ਤਾਰੇ ਦਾਤੋ ਲਾਲੋ।
ਹਾਂ।
ਚੱਲ ਅਰਸ਼ ਗੱਲ ਸੁਣ।
ਹੂੰ।
ਗੁਰੂ ਨਾਨਕ ਦੇਵ ਜੀ ਦੀ ਭੈਣ ਦਾ।